ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਦੇ ਦੀਵਾਲੀ ਤੋਂ ਪਹਿਲਾਂ ਪਏ ਪਟਾਕੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ ਕਿ bikram majithia ਆਪਣੇ ਘਰ ਦੇ ਵਿੱਚ ਦੀਵਾਲੀ ਨਹੀਂ ਮਨਾਵੇਗਾ। ਉਹਨਾਂ ਇੱਕ ਦੀਵਾਲੀ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਕਈ ਦੀਵਾਲੀਆਂ ਦੀ ਗੱਲ ਕੀਤੀ ਹੈ ਕਿ ਇਹਨਾਂ ਦੇ ਘਰ ਦੇ ਵਿੱਚ ਦੀਪਮਾਲਾ ਨਹੀਂ ਹੋਵੇਗੀ। ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਦੇ ਦੀਵਾਲੀ ਤੋਂ ਪਹਿਲਾਂ ਪਟਾਕੇ ਪੈ ਗਏ ਨੇ।
ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। bikram singh majithia ਨੂੰ ਦੀਵਾਲੀ ਤੋਂ ਪਹਿਲਾਂ ਜੇਲ੍ਹ ਦੇ ਵਿੱਚ ਲੱਗਾ ਵੱਡਾ ਝਟਕਾ। ਪੰਜਾਬ ਦੇ ਸੀਐਮ ਨੇ ਵਾਅਦਾ ਕੀਤਾ ਸੀ ਕਿ bikram majithia ਦੀਵਾਲੀਆਂ ਘਰ ਦੇ ਵਿੱਚ ਨਹੀਂ ਮਨਾਏਗਾ ਤੇ ਅਦਾਲਤ ਦੇ ਵਿੱਚੋਂ bikram majithia ਨੂੰ ਵੱਡਾ ਝਟਕਾ ਲੱਗਾ। bikram singh majithia ਦੀ ਜ਼ਮਾਨਤ ਮੁਸਤਰਦ ਹੋ ਗਈ ਹੈ। bikram singh majithia ਦੇ ਕੇਸ ਦੀ ਕੀ ਅਪਡੇਟ ਹੈ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਦੇ ਦੀਵਾਲੀ ਤੋਂ ਪਹਿਲਾਂ ਪਏ ਪਟਾਕੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ ਕਿ bikram majithia ਆਪਣੇ ਘਰ ਦੇ ਵਿੱਚ ਦੀਵਾਲੀ ਨਹੀਂ ਮਨਾਵੇਗਾ। ਉਹਨਾਂ ਇੱਕ ਦੀਵਾਲੀ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਕਈ ਦੀਵਾਲੀਆਂ ਦੀ ਗੱਲ ਕੀਤੀ ਹੈ ਕਿ ਇਹਨਾਂ ਦੇ ਘਰ ਦੇ ਵਿੱਚ ਦੀਪਮਾਲਾ ਨਹੀਂ ਹੋਵੇਗੀ। ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਦੇ ਦੀਵਾਲੀ ਤੋਂ ਪਹਿਲਾਂ ਪਟਾਕੇ ਪੈ ਗਏ ਨੇ। ਅੱਜ ਅਦਾਲਤ ਵਿੱਚੋਂ ਇੱਕ ਵੱਡਾ ਫੈਸਲਾ ਆਇਆ ਹੈ bikram majithia ਦੇ ਵਿਰੁੱਧ, ਤੇ ਵਾਕਿਆ ਹੀ ਨਾ ਤਾਂ bikram majithia ਅਤੇ ਨਾ bikram majithia ਦਾ ਪਰਿਵਾਰ ਦੀਵਾਲੀ ਮਨਾਵੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੂਰਾ ਤਾਮ ਝਾਮ ਝੋਕਿਆ, ਹਾਲਾਂਕਿ ਚੈਲੰਜ ਕੀਤਾ ਗਿਆ ਸੀ bikram majithia ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਤੇਰੀਆਂ ਚੀਕਾਂ ਕਢਵਾਵਾਂਗੇ, ਮੁੱਛਾਂ ਨੂੰ ਤਾਅ ਦੇਣਾ, ਪੱਟਾਂ ਤੇ ਥਾਪੀਆਂ ਮਾਰਨੀਆਂ ਸ਼੍ਰੋਮਣੀ ਅਕਾਲੀ ਦਲ ਦੇ ਇਸ ਸੀਨੀਅਰ ਆਗੂ ਅਤੇ ਮੰਤਰੀ bikram majithia ਦੀ ਆਦਤ ਬਣ ਗਈ ਸੀ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੁੱਖ ਮੰਤਰੀ ਹੋਣ ਦੇ ਨਾਲ ਨਾਲ ਉਹਨਾਂ ਦੇ ਕੋਲ ਪੰਜਾਬ ਦਾ ਗ੍ਰਹਿ ਮੰਤਰਾਲਾ ਵੀ ਹੈ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੇ ਬੜੇ ਪਿਆਰ ਦੇ ਨਾਲ ਪੱਚੀ ਜੂਨ ਨੂੰ ਚੂੜੀ ਕੱਸੀ bikram majithia ਦੀ ਤੇ ਸ਼੍ਰੋਮਣੀ ਅਕਾਲੀ ਦਲ ਵਾਲੇ ਸਾਰੇ ਇਕੱਠੇ ਹੋ ਗਏ। ਜਿਹੜੇ ਧਰਨੇ ਲਾਉਂਦੇ ਸੀ, ਜਿਹੜੇ ਪ੍ਰੋਟੈਸਟ ਕਰਦੇ ਸੀ, ਉਹਨਾਂ ਨੂੰ ਜਿਹੜਾ ਹੈ ਘਰਾਂ ਦੇ ਵਿੱਚ ਰੋਕ ਦਿੱਤਾ ਗਿਆ ਤੇ ਚਾਲੀ ਹਜ਼ਾਰ ਪੰਨਿਆਂ ਦੀ ਜਦੋਂ ਰਿਪੋਰਟ ਪੇਸ਼ ਕੀਤੀ ਗਈ ਤੇ ਤੋਤੇ ਉੱਡ ਗਏ bikram majithia ਦੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ ਅਤੇ ਗਨੀਵ ਕੌਰ ਮਜੀਠੀਆ ਦੇ, ਜਿਹੜੇ ਕਹਿ ਰਹੇ ਸੀ ਕਿ ਬੇਕਸੂਰ ਹੈ, ਨਿਰਦੋਸ਼ ਹੈ, ਰਾਜਸੀ ਰਾਜਨੀਤੀ ਬਦਲਾਖੋਰੀ ਦੀ ਨੀਤੀ ਦੇ ਨਾਲ ਇਹ ਵੱਡੀ ਕਾਰਵਾਈ ਕੀਤੀ ਗਈ ਹੈ, ਉਹ ਸਾਰੀਆਂ ਕਾਰਵਾਈਆਂ ਨੂੰ ਅੱਜ ਵਿਰਾਮ ਲੱਗ ਗਿਆ ਹੈ। ਅੱਜ ਮੋਹਾਲੀ ਦੀ ਅਦਾਲਤ ਵੱਲੋਂ ਵੱਡਾ ਫੈਸਲਾ ਆਇਆ ਹੈ bikram majithia ਦੇ ਵਿਰੁੱਧ ਤੇ bikram majithia ਇੱਕ ਨਹੀਂ, ਲੱਗਦਾ ਹੈ ਕਿ ਦੋ ਤਿੰਨ ਦੀਵਾਲੀਆਂ ਹੋਰ ਜੇਲ੍ਹ ਦੇ ਵਿੱਚ ਬੈਠ ਕੇ ਬਿਤਾਉਣਗੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਅਸੀਂ ਦਲੀਲਾਂ ਦੇ ਨਾਲ ਗੱਲ ਕਰਦੇ ਹਾਂ, ਅਸੀਂ ਅਪੀਲਾਂ ਦੇ ਨਾਲ ਗੱਲ ਕਰਦੇ ਹਾਂ, ਅਸੀਂ ਗੱਲ ਕਰਦੇ ਹਾਂ ਠੋਸ ਸਬੂਤਾਂ ਦੇ ਆਧਾਰ ਤੇ। ਉਸ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਦੇ ਵਿੱਚ, ਜਿਹੜੀ ਰਿਪੋਰਟ ਵਿਜੀਲੈਂਸ ਅਤੇ ਪੰਜਾਬ ਦੇ ਵਕੀਲਾਂ ਵੱਲੋਂ ਪੇਸ਼ ਕੀਤੀ ਗਈ ਹੈ ਮੋਹਾਲੀ ਅਦਾਲਤ ਦੇ ਵਿੱਚ, ਉਸ ਨੇ ਪੂਰੀ ਤਰ੍ਹਾਂ ਕੋਕੇ ਅਤੇ ਕਿੱਲ ਜੜ ਦਿੱਤੇ ਨੇ bikram majithia ਦੇ ਕੇਸ ਤੇ। ਅੱਜ ਇੱਕ ਵਾਰ ਫਿਰ bikram majithia ਦੀ ਪੇਸ਼ੀ ਹੋਈ ਵੀਡੀਓ ਕਾਨਫਰੰਸ ਰਾਹੀਂ, ਕਿਉਂਕਿ ਵਾਰ-ਵਾਰ ਲਿਜਾਣਾ ਜਿਹੜਾ ਹੈ ਵਿਭਾਗ ਨੂੰ ਬੜਾ ਮੁਸ਼ਕਲ ਹੋ ਰਿਹਾ ਹੈ। ਇੱਕ ਪਾਸੇ ਚੜ ਭੁੰਡੀਆਂ ਅਤੇ ਚੀਕਾਂ ਦੀ ਗੱਲ ਕਰ ਰਹੇ ਨੇ bikram majithia ਦੇ, ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ੍ਹ ਹੀ ਕਿਹਾ ਸੀ ਕਿ ਹੁਣ ਇਹਨਾਂ ਦੇ ਜੀਜਾ ਯਾਨੀ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਹਾਲ ਚਾਲ ਵੀ ਪੁੱਛਣ ਨਹੀਂ ਜਾਂਦੇ, ਤੇ ਜੇਕਰ ਜਾਂਦੇ ਨੇ ਤੇ ਸਾਨੂੰ ਧਮਕੀਆਂ ਦਿੰਦੇ ਨੇ, ਅਸੀਂ ਇਹਨਾਂ ਦੀਆਂ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਨਹੀਂ। ਕਹਿੰਦੇ ਨੇ ਇਹਨਾਂ ਦੇ ਘਰ ਦੇ ਨੇੜੋਂ ਤਾਂ ਜਦੋਂ ਐਂਬੂਲੈਂਸ ਲੰਘ ਜਾਵੇ ਤੇ ਇਹ ਤਾਂ ਕਹਿੰਦੇ ਨੇ ਕਿ ਭਗਵੰਤ ਮਾਨ ਸਾਡੇ ਉੱਤੇ ਵੱਡੀ ਕਾਰਵਾਈ ਕਰਵਾਉਣ ਜਾ ਰਹੇ ਨੇ, ਚਾਹੇ ਸੁਖਪਾਲ ਸਿੰਘ ਖਹਿਰਾ ਹੋਵੇ ਤੇ ਚਾਹੇ ਸੁਖਬੀਰ ਸਿੰਘ ਬਾਦਲ ਹੋਣ ਤੇ ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਹੋਰ ਆਗੂ ਹੋਣ। ਉਹਨਾਂ ਕਿਹਾ ਕਿ ਚਿੱਟਾ ਇਹਨਾਂ ਲੋਕਾਂ ਵੱਲੋਂ ਵੇਚਿਆ ਗਿਆ, ਇਹਨਾਂ ਨੇ ਪੰਜਾਬ ਦੀਆਂ ਮਾਵਾਂ ਅਤੇ ਭੈਣਾਂ ਦੀਆਂ ਰੰਗ ਬਰੰਗੀਆਂ ਚੁੰਨੀਆਂ ਚਿੱਟੀਆਂ ਕੀਤੀਆਂ ਤੇ ਉਸ ਦਾ ਇਹਨਾਂ ਨੂੰ ਖਮਿਆਜਾ ਨਾ ਭੁਗਤਣਾ ਪਵੇ, ਇਹ ਨਹੀਂ ਮੈਂ ਕਹਿ ਸਕਦਾ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਨੂੰ ਲੈ ਕੇ। ਦੱਸਿਆ ਜਾ ਰਿਹਾ ਹੈ ਕਿ ਆਮਦਨ ਤੋਂ ਜ਼ਿਆਦਾ ਜਾਇਦਾਦ ਰੱਖਣ ਦੇ ਮਾਮਲੇ ਵਿੱਚ ਨਾਭਾ ਜੇਲ੍ਹ ਵਿੱਚ ਬੰਦ ਸੀਨੀਅਰ ਅਕਾਲੀ ਆਗੂ bikram singh majithia ਨੂੰ ਅਦਾਲਤ ਨੇ ਅੱਜ ਵੱਡਾ ਝਟਕਾ ਦਿੱਤਾ ਹੈ। ਮਜੀਠੀਆ ਦੀ ਦੀਵਾਲੀ ਜੇਲ੍ਹ ਵਿੱਚ ਹੀ ਲੰਘੇਗੀ, ਕਿਉਂਕਿ ਮੋਹਾਲੀ ਅਦਾਲਤ ਨੇ ਉਹਨਾਂ ਦੀ ਨਿਆਂਇਕ ਹਿਰਾਸਤ ਇੱਕ ਨਵੰਬਰ ਤੱਕ ਵਧਾ ਦਿੱਤੀ ਹੈ। bikram majithia ਦੀ ਵੀਡੀਓ ਕਾਨਫਰੰਸ ਰਾਹੀਂ ਅਦਾਲਤ ਵਿੱਚ ਪੇਸ਼ੀ ਹੋਈ। ਇਸ ਦੌਰਾਨ ਅਦਾਲਤ ਨੇ ਵੱਲੋਂ ਉਹਨਾਂ ਨੂੰ ਨਿਆਂਇਕ ਹਿਰਾਸਤ ਵਿੱਚ ਵਾਧਾ ਕਰ ਦਿੱਤਾ। ਦੱਸ ਦਈਏ ਕਿ bikram majithia ਨੂੰ ਵਿਜੀਲੈਂਸ ਨੇ ਪੱਚੀ ਜੂਨ ਨੂੰ ਅੰਮ੍ਰਿਤਸਰ ਸਥਿਤ ਘਰੋਂ ਗ੍ਰਿਫਤਾਰ ਕੀਤਾ ਸੀ। ਦੱਸਿਆ ਜਾ ਰਿਹਾ ਹੈ ਕਿ ਉਦੋਂ ਤੋਂ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਬੰਦ ਨੇ। ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਕੇਸਾਂ ਦਾ ਖੁਲਾਸਾ ਕਰ ਰਹੇ ਨੇ, ਜੇ ਘੁਟਾਲੇ ਕੀਤੇ ਗਏ, ਜਿਹੜੀਆਂ ਕੰਪਨੀਆਂ ਦੇ ਵਿੱਚ ਪੈਸਾ ਇਨਵੈਸਟਮੈਂਟ ਕੀਤਾ ਗਿਆ, ਕਿਵੇਂ ਬਲੈਕ ਮਨੀ ਨੂੰ ਵਾਈਟ ਮਨੀ ਬਣਾਇਆ ਗਿਆ, ਕਿਵੇਂ ਇਹਨਾਂ ਨੇ ਨਸ਼ਾ ਤਸਕਰੀ ਕੀਤੀ, ਉਹ ਸਾਰੇ ਸਬੂਤ ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੁਹੱਈਆ ਕਰਵਾ ਦਿੰਦੇ ਨੇ ਤਾਂ ਸੂਤਰਾਂ ਦੇ ਹਵਾਲੇ ਤੋਂ ਜਿਹੜੀਆਂ ਖਬਰ ਆ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਐਟਲੀਸਟ ਦਸ ਸਾਲ ਤੋਂ ਪਲੱਸ ਦੀ ਸਜ਼ਾ ਹੋਵੇਗੀ। ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿ ਇੱਕ ਦੀਵਾਲੀ ਨਹੀਂ, ਕਈ ਦੀਵਾਲੀਆਂ ਜਿਹੜੀਆਂ ਜੇਲ੍ਹਾਂ ਦੇ ਵਿੱਚ ਮਨਾਉਣੀਆਂ, ਜੇਲ੍ਹ ਦੇ ਵਿੱਚ ਮਨਾਉਣੀਆਂ ਪੈਣਗੀਆਂ bikram majithia ਨੂੰ। Bikram majithia ਦੇ ਹੱਥ ਵੱਸ ਕੁਛ ਨਹੀਂ, ਹਰ ਤਰ੍ਹਾਂ ਦਾ ਤਾਮ ਝਾਮ ਝੋਕਿਆ ਜਾ ਰਿਹਾ ਹੈ bikram majithia ਦੇ ਵਕੀਲਾਂ ਵੱਲੋਂ। ਹੁਣ ਚੁਣੌਤੀ ਦਿੱਤੀ ਗਈ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ। ਉਨੱਤੀ ਅਕਤੂਬਰ ਨੂੰ ਪਤਾ ਲੱਗੇਗਾ bikram majithia ਨੂੰ ਲੈ ਕੇ। ਇਸ ਤੋਂ ਪਹਿਲਾਂ bikram majithia ਕੁਝ ਕਰਦੇ, ਉਦੋਂ ਇੱਕ ਸਤੰਬਰ ਤੱਕ ਫਿਰ ਕਾਰਵਾਈ ਜਿਹੜੀ ਹੈ ਕਰ ਦਿੱਤੀ ਗਈ ਹੈ, ਨਿਆਂਇਕ ਹਿਰਾਸਤ ਲਾ ਦਿੱਤੀ ਗਈ ਹੈ। ਇੱਕ ਪਾਸੇ ਮੋਹਾਲੀ ਸਥਾਨਕ ਦੀ ਨਿਚਲੀ ਅਦਾਲਤ ਤੇ ਦੂਸਰੇ ਪਾਸੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ, ਦੋਨਾਂ ਸਾਈਡਾਂ ਤੋਂ ਰਾਹਤ ਨਹੀਂ ਮਿਲ ਰਹੀ bikram majithia ਨੂੰ। Bikram majithia ਨੂੰ ਦੀਵਾਲੀ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਮਨਾਉਣੀ ਪਵੇਗੀ।
ਜੀ ਤੇ ਆ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ bikram singh majithia ਨੂੰ ਦੀਵਾਲੀ ਤੋਂ ਪਹਿਲਾਂ ਲੱਗਾ ਵੱਡਾ ਝਟਕਾ। Bikram singh majithia ਦੀ ਜ਼ਮਾਨਤ ਅਦਾਲਤ ਨੇ ਰੱਦ ਕਰ ਦਿੱਤੀ ਹੈ। Bikram singh majithia ਨੂੰ ਨਾ ਸਿਰਫ ਇਹ ਦੀਵਾਲੀ ਬਲਕਿ ਅਗਲੀਆਂ ਕਈ ਦੀਵਾਲੀਆਂ ਜੇਲ੍ਹ ਦੇ ਵਿੱਚ ਮਨਾਉਣੀਆਂ ਪੈ ਸਕਦੀਆਂ ਨੇ। ਸੀਐਮ ਪੰਜਾਬ ਭਗਵੰਤ ਮਾਨ ਨੇ ਕਿਹਾ ਸੀ ਕਿ ਕਿਸੇ ਵੀ ਸੂਰਤ ਇਹਨਾਂ ਨੂੰ ਦੀਪਮਾਲਾ ਨਹੀਂ ਕਰਨ ਦੇਵਾਂਗੇ, ਦੀਵਾਲੀਆਂ ਨਹੀਂ ਮਨਾਉਣ ਦੇਵਾਂਗੇ। ਇਹਨਾਂ ਨੇ ਪੰਜਾਬ ਦੇ ਨਾਲ ਜ਼ੁਲਮ ਕੀਤਾ ਹੈ, ਪੰਜਾਬ ਦੇ ਵਿੱਚ ਚਿੱਟਾ ਵੇਚਿਆ, ਚਿੱਟੇ ਦੀ ਤਸਕਰੀ ਕੀਤੀ ਹੈ ਤੇ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਅਦਾਲਤ 'ਚ ਪੇਸ਼ ਕੀਤੀ ਗਈ ਹੈ, ਜਿਸ ਵਜ੍ਹਾ ਤੋਂ ਕੋਈ ਵੀ ਅਦਾਲਤ bikram majithia ਨੂੰ ਜ਼ਮਾਨਤ ਨਹੀਂ ਦੇ ਰਹੀ। Bikram majithia ਸੀਐਮ ਪੰਜਾਬ ਨੂੰ ਧਮਕੀਆਂ ਲਾਉਂਦਾ ਸੀ, ਮੈਂ ਤੇਰੀਆਂ ਚੀਕਾਂ ਕਢਾ ਦਾਂਗਾ ਤੇ ਮੈਂ ਆਉਣ ਵਾਲੇ ਜਿਹੜੇ ਇਲੈਕਸ਼ਨ ਨੇ ਉਹ ਜਿੱਤ ਕੇ ਤੇ ਤੇਰੇ ਨਾਲ ਬਹੁਤ ਬੁਰਾ ਕਰਾਂਗਾ। ਲੇਕਿਨ ਸੀਐਮ ਪੰਜਾਬ ਨੇ ਬੜਾ ਹੀ ਪੱਕਾ ਹੱਥ ਪਾਇਆ bikram majithia ਨੂੰ। ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਗਈ ਹੈ। ਉਹਦੇ 'ਚ bikram singh majithia ਨੇ ਕਿਵੇਂ ਕਿਵੇਂ ਚਿੱਟਾ ਵੇਚਿਆ, ਆਮਦਨ ਤੋਂ ਵੱਧ ਕਿੰਨੀਆਂ ਜਾਇਦਾਦਾਂ ਬਣਾਈਆਂ, ਸਾਰਾ ਕੁਝ ਪੇਸ਼ ਕਰ ਦਿੱਤਾ ਗਿਆ ਤੇ bikram singh majithia ਦੇ ਜੇਲ੍ਹ 'ਚ ਪਟਾਕੇ ਪੈ ਗਏ ਨੇ। ਜੇਲ੍ਹ 'ਚ ਚੀਕਾਂ ਮਾਰਦੇ ਨੇ ਤੇ ਕੋਸ਼ਿਸ਼ ਕਰ ਰਹੇ ਨੇ ਕਿ ਜੇਲ੍ਹ 'ਚੋਂ ਬਾਹਰ ਆ ਜਾਣ, ਲੇਕਿਨ ਸੀਐਮ ਪੰਜਾਬ ਕਿਸੇ ਸੂਰਤ ਉਹਨਾਂ ਨੂੰ ਬਾਹਰ ਨਹੀਂ ਆਉਣ ਦੇਣਗੇ। ਪੰਜਾਬ ਦੇ ਲੋਕਾਂ ਦਾ ਵੀ ਇਹੀ ਡਿਮਾਂਡ ਹੈ ਕਿ bikram majithia ਕਈ ਸਾਲ ਤੱਕ ਜੇਲ੍ਹ ਦੇ ਵਿੱਚ ਕੈਦ ਰਹਿਣਾ ਚਾਹੀਦਾ ਤੇ ਬਾਹਰ ਆ ਕੇ ਦੀਵਾਲੀ ਨਹੀਂ ਮਨਾਉਣੀ ਚਾਹੀਦੀ। ਤੁਸੀਂ ਕੀ ਸੋਚਦੇ ਹੋ ਇਸ ਕੇਸ ਦੇ ਬਾਰੇ 'ਚ bikram singh majithia ਤੇ ਜਿਹੜਾ ਹੱਥ ਪਾਇਆ ਸੀਐਮ ਪੰਜਾਬ ਨੇ? ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।